ਤੈਨੂੰ ਕੀ ਸਮਝਾਵਾਂ, ਕੁਝ ਸਮਝ ਨਾ ਪਾਵਾਂ, ਉਸ ਰੱਬ ਦੇ ਵਰਗਾ ਇੱਕ ਲਫ਼ਜ਼ ਬਣਾਵਾਂ। ਭੁੱਲ ਕੇ ਹਰ ਇੱਕ ਨਾਮ ਨੂੰ ਇਹ ਦਿਲ ਜਦ ਵੀ ਲਬਾਂ ਨੂੰ ਖੋਲਦਾ, ਬੋਲਦਾ ਬੋਲਦਾ ਦਿਲ ਸਾਈਆਂ ਸਾਈਆਂ ਬੋਲਦਾ, ਬੋਲਦਾ ਬੋਲਦਾ ਦਿਲ ਸਾਈਆਂ ਸਾਈਆਂ ਬੋਲਦਾ, ਬੋਲਦਾ ਬੋਲਦਾ ਦਿਲ, ਬੋਲਦਾ ਬੋਲਦਾ ਦਿਲ ਸਾਈਆਂ।
ਅ, ਅੱਜ ਮੇਰਾ ਪਹਿਲਾ ਦਿਨ ਹੈ ਜੀ ਕੈਂਪੇਨਿੰਗ ਦਾ। ਮੋਗੇ ਪਹੁੰਚਿਆ, ਮੋਗੇ ਤੋਂ ਸ਼ੁਰੂਆਤ ਕੀਤੀ ਆ। ਬੜਾ ਪਿਆਰ ਮਿਲ ਰਿਹਾ, ਬੜੇ ਪਿਆਰੇ ਲੋਕ ਨੇ ਇੱਥੇ ਸਾਰੇ ਜਾਣੇ। ਅ, ਬਸ ਇਹੀ ਹੈ ਕਿ ਇੱਕ ਤਰੀਕ ਨੂੰ ਤੁਸੀਂ ਮੇਰੇ ਫਾਦਰ ਜਨਾਬ ਪਦਮ ਸ਼੍ਰੀ ਹੰਸਰਾਜ ਹੰਸ ਜੀ ਨੂੰ ਵੋਟ ਪਾਓ ਤੇ ਜਿਤਾਓ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵਿਰੋਧ ਹੋ ਰਿਹਾ ਹੈਗਾ, ਉਹ ਤੁਹਾਨੂੰ ਕੀ ਲੱਗਦਾ ਕਿ ਇਸੇ ਤਰ੍ਹਾਂ ਵਿਰੋਧ ਹੋਏਗਾ ਜਾਂ ਤੁਸੀਂ ਆਪ?
ਨਹੀਂ ਜੀ, ਮੇਰੇ ਡੈਡ ਇੰਨੇ ਪਿਆਰੇ ਨੇ, ਉਹਨਾਂ ਨੇ ਪਿਆਰ ਨਾਲ ਸਾਰਿਆਂ ਨੂੰ ਮਨਾ ਲੈਣਾ, ਅਹ ਮੈਨੂੰ ਪਤਾ ਹੈ। ਔਰ ਅਹ, ਸਾਡੀ ਫੈਮਿਲੀ ਦਾ ਇਹੀ ਦਸਤੂਰ ਆ, ਇਹੀ ਰਿਵਾਜ਼ ਆ ਕਿ ਰੁੱਸੇ ਨੂੰ ਪਿਆਰ ਨਾਲ ਮਨਾ ਲਈਦਾ ਜਾਂ ਗਾ ਕੇ ਮਨਾ ਲਈਦਾ ਸੀ, ਤੇ ਇਹੀ ਕੋਸ਼ਿਸ਼ ਕਰ ਰਹੇ ਹਾਂ।
ਤੁਸੀਂ ਹੰਸਰਾਜ ਦੇ ਬੇਟੇ ਹੋ, ਅੱਜ ਉਹਨਾਂ ਦੀ ਸਪੋਰਟ ਕਰ ਰਹੇ ਹੋ, ਵਿਰੋਧ ਹੋ ਰਿਹਾ ਹੈ, ਕਿਉਂ ਹੋ ਰਿਹਾ ਵਿਰੋਧ?
ਵਿਰੋਧ ਮੈਨੂੰ ਆਪ ਨਹੀਂ ਸਮਝ ਆ ਰਹੀ ਜੀ ਕਿਉਂ ਹੋ ਰਿਹਾ, ਬਟ ਚਲੋ ਅਹ, ਜੋ ਵਿਰੋਧ ਕਰ ਵੀ ਰਹੇ ਨੇ ਤੇ ਮੈਂ ਕਹਿੰਦਾ ਠੀਕ ਹੈ, ਉਹਨਾਂ ਦਾ ਰਾਈਟ ਹੈ ਜੀ ਵਿਰੋਧ ਕਰਨਾ, ਬਟ ਕੁਝ ਤਰੀਕਾ ਉਹਨਾਂ ਦਾ ਮੈਨੂੰ ਸਾਰਿਆਂ ਨੂੰ ਨਹੀਂ ਸ਼ੋਭਾ ਦੇ ਰਿਹਾ ਜਾਂ ਅੱਛਾ ਨਹੀਂ ਲੱਗ ਰਿਹਾ। ਮੈਂ ਇਹੀ ਅਪੀਲ ਕਰੂੰਗਾ, ਤੁਹਾਡੇ ਆਪਣੇ ਬੱਚੇ ਹਾਂ ਜੀ ਅਸੀਂ। ਅਹ, ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ, ਹਮੇਸ਼ਾ ਹੀ ਪਿਆਰ, ਸਤਿਕਾਰ, ਹਰ ਕੁਛ ਦਿੱਤਾ, ਤੇ ਜੇ ਤੁਹਾਨੂੰ ਲੱਗਦਾ ਵੀ ਕੁਛ ਗਲਤ ਆ ਜਾਂ ਇਹ ਆ ਤਾਂ ਹੱਥ ਜੋੜ ਕੇ ਮਾਫੀ ਆ, ਗਲਤੀ।
ਤੁਸੀਂ ਕਹਿ ਰਹੇ ਹੋ ਰਾਈਟ ਆ ਉਹਨਾਂ ਦਾ, ਕੀ ਰਾਈਟ ਹੈ? ਕਿਉਂ, ਕੀ ਮੰਗਾਂ ਜਿਹੜੀ ਕਿਸਾਨਾਂ ਦੀ ਅਹ, ਮੰਗ ਰਹੇ ਨੇ?
ਮੈਨੂੰ ਨਹੀਂ ਪਤਾ ਜੀ ਕੀ ਮੰਗ ਰਹੇ ਨੇ ਉਹ, ਬਟ ਮੈਂ ਇਹੀ ਕਹਿੰਦਾ ਅਹ, ਕਿ ਦੇਖੋ, ਕੁਛ ਲਿਮਿਟਿਡ ਜਿਹੜੇ ਹੈਗੇ ਨੇ ਲੋਕ, ਉਹ ਇੱਕ ਪ੍ਰੋਪਗੈਂਡਾ ਵੀ ਚਲਾ ਰਹੇ ਨੇ ਕੁਛ ਉਹਨਾਂ ਦੇ ਖਿਲਾਫ, ਕਿ ਕਿਉਂਕਿ ਕੈਂਡੀਡੇਟਸ ਤਾਂ ਹੋਰ ਵੀ ਬਹੁਤ ਨੇ, ਬਟ ਜ਼ਿਆਦਾ ਉਹਨਾਂ ਦਾ ਹੀ ਹੋ ਰਿਹਾ, ਤੇ ਤਾਂ ਕਰਕੇ ਕੱਲ੍ਹ ਇਮੋਸ਼ਨਲ ਵੀ ਹੋ ਗਏ ਸੀਗੇ ਕਿ ਕਿਉਂ ਮੇਰੇ ਨਾਲ ਹੀ ਕਿਉਂ ਇੱਦਾਂ ਕਰ ਰਹੇ। ਬਸ ਸਾਨੂੰ ਇਹੀ ਆ, ਬੀਇੰਗ ਅ ਸਨ ਮੈਂ ਉਹਨਾਂ ਦੇ ਨਾਲ ਖੜ੍ਹਾ ਹਾਂ, ਅਹ ਉਹਨਾਂ ਦੀ ਕੈਂਪੇਨਿੰਗ 'ਤੇ ਆਇਆ। ਬਸ ਮੈਂ ਇਹੀ ਕਹਿ ਰਿਹਾ, ਜੋ ਵੀ ਤੁਹਾਡੀਆਂ ਮੰਗਾਂ ਨੇ ਇੱਕ ਵਾਰੀ ਸਾਨੂੰ ਪਾਵਰ 'ਚ ਲਿਆਓ, ਅਸੀਂ ਕੋਸ਼ਿਸ਼ ਕਰਾਂਗੇ ਜੀ ਜੋ ਵੀ ਤੁਹਾਡੇ ਕਿੱਸੇ ਗਿਲੇ ਆ।
ਤੁਸੀਂ ਅੱਜ ਕਾਫੀ ਲੋਕਾਂ ਨੂੰ ਮਿਲੇ ਹੋ, ਕਿਸ ਤਰ੍ਹਾਂ ਦਾ ਪਿਆਰ ਲੋਕਾਂ ਦੇ ਦੇਖਣ ਨੂੰ ਮਿਲਿਆ?
ਬਹੁਤ ਅੱਛਾ। ਅਹ ਮੈਂ ਜਿਵੇਂ ਦੱਸਿਆ ਜੀ, ਮੋਗੇ ਦੂਜੀ ਵਾਰੀ ਆਇਆ। ਪਹਿਲੀ ਵਾਰੀ ਮੈਂ ਉਦੋਂ ਆਇਆ ਸੀ ਜਦੋਂ ਮੇਰੀ ਫਿਲਮ ਸਟਾਰਟ ਹੋਣੀ ਸੀ ਅਹ ਬੁਰਰਾ, ਤੇ ਅੱਜ ਦੂਜੀ ਵਾਰ ਮੈਨੂੰ ਮੌਕਾ ਮਿਲਿਆ ਮੋਗੇ ਆਉਣ ਦਾ। ਬੜੇ ਪਿਆਰੇ ਲੋਕ ਨੇ ਇੱਥੇ, ਉਦੋਂ ਵੀ ਬਹੁਤ ਪਿਆਰ ਮਿਲਿਆ ਸੀ ਤੇ ਅੱਜ ਵੀ ਬਹੁਤ ਪਿਆਰ ਮਿਲ ਰਿਹਾ।
ਕਿਸਾਨੀ ਧਰਨੇ ਦੌਰਾਨ ਇੱਕ ਕਿਸਾਨ ਦੀ ਜਦੋਂ ਮੌਤ ਹੋਈ ਸੀਗੀ, ਉਦੋਂ ਉਹਨਾਂ ਨੇ ਕਿਸਾਨਾਂ ਨੇ ਕਾਫੀ ਕੁਛ ਮੋਦੀ ਤੋਂ ਮੰਗਾਂ ਮਨਵਾਈਆਂ ਸੀ, ਕੁਛ ਉਹਨਾਂ ਨੇ ਮੰਨ ਕੇ ਗਈਆਂ ਸੀ, ਕੁਛ ਰਹਿੰਦੀਆਂ ਨੇ।
ਕੀ ਮੈਸੇਜ ਕੀ ਦੇ
ਉਸੇ ਦੌਰਾਨ ਉਹਨਾਂ ਦੀਆਂ ਕਿਸਾਨੀ ਮੰਗਾਂ ਹਜੇ ਤੱਕ ਬਰਕਰਾਰ ਹੈ। ਕੀ ਇਹ ਮੰਗਾਂ ਇਹਨਾਂ ਕੋਲ ਪਹੁੰਚਿਆ ਕਰੇਗਾ।
ਮੈਂ ਉਹੀ ਕਹਿ ਰਿਹਾ ਕਿ ਇੱਕ ਡੈਡ ਨੇ ਵੀ ਉੱਦਣ ਕਿਹਾ ਸੀਗਾ ਕਿ ਤੁਸੀਂ ਐਟਲੀਸਟ ਮੈਨੂੰ ਮੌਕਾ ਤਾਂ ਦਿਓ ਇੱਕ। ਤੁਸੀਂ ਸਾਰਿਆਂ ਨੂੰ ਮੌਕਾ ਦਿੱਤਾ ਜੀ, ਦੇਖ ਕੇ ਦੇਖ ਮੌਕਾ ਦੇ ਕੇ ਦੇਖਿਆ ਵੀ ਆ। ਔਰ ਮੈਨੂੰ ਇਹ ਵੀ ਪਤਾ ਡੈਡੀ ਜੀ ਨੇ ਹਮੇਸ਼ਾ ਹੱਕ ਸੱਚ ਦੀ ਲੜਾਈ ਲੜੀ ਆ, ਚਾਹੇ ਉਹ ਕੁਛ ਵੀ ਹੋਣ, it's not about party ਜਾਂ ਕੁਛ ਵੀ। ਇੱਕ ਵਾਰੀ ਸਾਡੇ ਹੱਥ ਪਾਵਰ ਹੋਊਗੀ, ਅਸੀਂ ਕਹਿਣ ਜੋਗੇ ਤਾਂ ਹੋਵਾਂਗੇ ਉਹਨਾਂ ਨੂੰ ਕਿ ਜੋ ਵੀ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਔਰ ਡੈਡੀ ਜੀ ਮੈਨੂੰ।